ਸਰ, ਜਿਵੇਂ ਰੱਖੜੀ ਦਾ ਤਿਓਹਾਰ ਅਤੇ 15 ਅਗਸਤ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕੀ ਪੁਖਤਾ ਪ੍ਰਬੰਧ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਮਾਨਯੋਗ ਐਸਐਸਪੀ ਮੋਗਾ ਔਰ ਡੀਐਸਪੀ ਨਿਹਾਲ ਸਿੰਘ ਵਾਲਾ ਸ਼੍ਰੀ ਅਨਵਰ ਅਲੀ ਜੀ ਦੀਆਂ ਹਦਾਇਤਾਂ ਤੇ 15 ਅਗਸਤ ਦੀ ਆਮਦ ਦੇ ਸੰਬੰਧ ਵਿੱਚ ਔਰ ਜਿਹੜਾ ਤਿਉਹਾਰਾਂ ਦਾ ਸੀਜ਼ਨ ਹੈ, ਜਿਹੜੀ ਰੱਖੜੀਆਂ ਚੱਲ ਰਹੀਆਂ ਨੇ, ਇਸ ਵਿੱਚ ਅਮਨ ਕਾਨੂੰਨ ਨੂੰ ਲਾਗੂ ਕਰਨ ਵਾਸਤੇ ਤੇ ਜਨਤਾ ਨੂੰ ਭੈਅ ਮੁਕਤ ਪ੍ਰਸ਼ਾਸਨ ਦੇਣ ਵਾਸਤੇ ਥਾਣਾ ਨਿਹਾਲ ਸਿੰਘ ਵਾਲਾ ਦੀ ਪੁਲਿਸ ਵੱਲੋਂ ਨਾਕਾਬੰਦੀਆਂ ਤੇ ਗਸ਼ਤਾਂ ਕੀਤੀਆਂ ਜਾ ਰਹੀਆਂ ਨੇ। ਆਮ ਤੌਰ ਤੇ ਜਿਹੜੇ ਕੋਈ ਭੀੜ ਵਾਲੀਆਂ ਥਾਵਾਂ ਹਨ ਜਾਂ ਜਨਤਕ ਥਾਵਾਂ ਹਨ, ਬੱਸ ਸਟੈਂਡ ਹਨ, ਮਾਲ ਹਨ, ਜਿੱਥੇ ਆਮ ਜਨਤਾ, ਆਮ ਲੋਕ ਖਰੀਦੋ ਖਰੀਦ ਕਰਦੇ ਆ, ਉੱਥੇ ਅਸੀਂ ਗਸ਼ਤ ਕਰ ਰਹੇ ਹਾਂ, ਚੈਕਿੰਗ ਕਰ ਰਹੇ ਹਾਂ ਬਾਦਸਤੂਰ। ਤੇ ਕੁਝ ਅਜਿਹੀਆਂ ਥਾਵਾਂ ਜਿਵੇਂ ਲੁਕਵੀਆਂ ਥਾਵਾਂ ਨੇ, ਉੱਥੇ ਵੀ ਅਸੀਂ ਐਂਟੀ ਸਾਬੋਟੇਜ ਦੇ ਨਾਲ ਔਰ ਹੋਰ ਜਿਹੜੇ ਸਾਡੇ ਇੰਸਟਰੂਮੈਂਟ ਨੇ, ਉਹਨਾਂ ਨੂੰ ਨਾਲ ਅਸੀਂ ਪ੍ਰੋਪਰ ਤਰੀਕੇ ਨਾਲ ਗਸ਼ਤ ਤੇ ਨਾਕਾਬੰਦੀ ਕੀਤੀ ਜਾ ਰਹੀ ਹੈ।